ਤਾਂ ਸੈਂਟਰ ਸਰਕਾਰ ਜਿਹੜੀ ਹੈ, ਉਹ ਪਤਾ ਨਹੀਂ ਕਿਉਂ ਪੰਜਾਬ ਦੇ ਪ੍ਰਤੀ ਨਫ਼ਰਤ ਦੀ ਭਾਵਨਾ ਰੱਖਦੀ ਹੈ। ਜਾਂ ਤਾਂ ਸ਼ਾਇਦ ਉਹਨਾਂ ਨੂੰ ਇਹ ਹੈ ਕਿ ਸਾਨੂੰ ਇਹ ਜਿਤਾਉਂਦੇ ਨਹੀਂ, ਜਾਂ ਉਹਨਾਂ ਨੂੰ ਇਹ ਹੈ ਕਿ ਸਾਡੇ ਇੱਥੇ ਚਾਂਸ ਨਹੀਂ, ਅਸੀਂ ਤੰਗ ਹੀ ਕਰ ਲਈਏ ਬਸ, ਜਾਂ ਫਿਰ ਉਹਨਾਂ ਨੂੰ ਇਹ ਹੈ ਕਿ ਇੱਕੋ ਹੀ 2014 ਤੋਂ ਲੈ ਕੇ 11 ਸਾਲ ਹੋ ਗਏ ਜੀ, ਇੱਕੋ ਹੀ ਫੈਸਲਾ ਵਾਪਸ ਲੈਣਾ ਪਿਆ ਪ੍ਰਧਾਨ ਮੰਤਰੀ ਸਾਹਿਬ ਨੂੰ, ਉਹ ਵੀ ਪੰਜਾਬੀਆਂ ਦੇ ਦਬਾਅ ਕਰਕੇ ਲੈਣਾ ਪਿਆ। ਜਾਂ ਫਿਰ ਇਹ ਗੱਲ ਖੁੰਦਕ ਜਿਹਨੂੰ ਆਪਾਂ ਕਹਿੰਦੇ ਆ ਪੰਜਾਬੀ 'ਚ, ਉਹ ਖੁੰਦਕ ਰੱਖੀ ਬੈਠੇ ਆ। ਕੱਲਾ ਇਹ ਨਹੀਂ ਕਿ ਖੇਤੀ ਦੇ ਮਾਮਲੇ 'ਚ ਤੰਗ ਕਰਦੇ ਆ, ਆਰਡੀਐਫ ਦਾ ਪੈਸਾ ਹੈ। ਅਸੀਂ ਜਦੋਂ ਸਰਕਾਰ ਬਣੀ ਤਾਂ ਅਸੀਂ ਮੰਤਰੀ ਸਾਹਿਬ ਕੋਲ ਗਏ, ਕਹਿੰਦੇ जब कांग्रेस की सरकार थी तो उनके मुख्यमंत्री ने ये पैसा मिसयूज कर लिया था, इनडिसिप्लिन ऑफ फाइनेंस हुआ है, इसलिए हमने ये पैसा रोक लिया। आप विधानसभा में पहले ये मता पास करो कि ये पैसा आरडीएफ का सिर्फ रूरल डेवलपमेंट फंड जो है वो रूरल डेवलपमेंट में लगेगा, मंडियों की नवीनीकरण और 65,000 किलोमीटर के लगभग सड़कें। हमने यहां पास कर लिया जी ਕਿ ਜੀ ਪਹਿਲਾਂ ਹੋ ਗਿਆ ਜੋ ਹੋ ਗਿਆ, ਹੁਣ ਅਸੀਂ ਇਹ ਮਤਾ ਵਿਧਾਨ ਸਭਾ 'ਚ ਪਾਸ ਕਰ ਲਿਆ, ਹੁਣ ਦੇ ਦਿਓ ਜੀ। ਦੋ ਵਾਰੀ ਚਿੱਠੀਆਂ ਵੀ ਉਹਨਾਂ ਨੇ ਜਾਰੀ ਕਰਤੀਆਂ ਕਿ ਤੁਹਾਡਾ ਪੈਸਾ ਜਾਰੀ ਕਰ ਦੇਣਾ। ਅਸੀਂ ਧੰਨਵਾਦੀ ਚਿੱਠੀ ਵੀ ਇਧਰੋਂ ਪਾਤੀ ਵੀ ਬਹੁਤ ਬਹੁਤ ਧੰਨਵਾਦ। ਪਿਊਸ਼ ਗੋਇਲ ਸੀਗੇ ਉਸ ਵੇਲੇ ਮਿਨਿਸਟਰ। ਪਰ ਜਦੋਂ ਅਸੀਂ ਦੁਬਾਰਾ ਜਾਇਆ ਕਰੀਏ ਵੀ ਪੈਸੇ ਦਿਓ ਜੀ, नहीं जी इसको कम करेंगे, नहीं जी आप ये शर्तें मानो, नहीं आपका जो मंडी का टैक्स है वो ज्यादा है, टोटल 6% बनता है, इसको 2% पे लाइए। ਤਾਂ ਅਸੀਂ ਕਿਹਾ ਜੀ 2% ਤੇ ਕਿਵੇਂ ਲਿਆਈਏ? ਤੁਸੀਂ ਸਾਨੂੰ ਬਿਹਾਰ ਨਾਲ ਜਾਂ ਛੱਤੀਸਗੜ੍ਹ ਨਾਲ ਜਾਂ ਮੱਧ ਪ੍ਰਦੇਸ਼ ਨਾਲ ਨਾ ਜੋੜੋ, ਸਾਨੂੰ ਕੰਪੇਅਰ ਨਾ ਕਰੋ। ਉੱਥੇ ਤਾਂ 100-100, 150-150 ਕਿਲੋਮੀਟਰ ਤੇ ਮੰਡੀ ਹੈ ਨਹੀਂ, ਸਾਡੇ ਹਰ 2-3 ਕਿਲੋਮੀਟਰ ਬਾਅਦ ਮੰਡੀ ਹੈ। ਉੱਥੇ ਤਾਂ ਕਿਸਾਨ ਕਹਿੰਦਾ ਵੀ ਕੋਈ ਆਵੇ ਮੇਰੀ ਫਸਲ ਚੱਕ ਕੇ ਲੈ ਜਾਏ, ਰੇਟ ਮੈਂ ਬਾਰਗੇਨ ਕਰ ਨਹੀਂ ਸਕਦਾ। ਜਦੋਂ ਉਹ ਆ ਰਿਹਾ ਮੇਰੇ ਤੇ ਅਹਿਸਾਨ ਕਰ ਰਿਹਾ ਵੀ ਮੇਰੀ ਫਸਲ ਚੱਕ ਲਿਆ। ਤੇ ਸਾਡੇ ਇੱਥੇ ਅੱਜ ਕੱਲ ਇੱਕ ਦਿਨ ਚ ਅਸੀਂ ਵਿਹਲੇ ਹੋ ਜਾਂਦੇ ਹਾਂ ਵੇਚ ਕੇ। ਡਾਲਾ ਖੁੱਲ੍ਹਦੇ ਹੀ ਤੁਲਵਾਈ, ਨਾਲ ਸੀਸੀਐਲ ਦਾ ਪੈਸਾ 24 ਘੰਟਿਆਂ ਚ ਡੀਬੀਟੀ ਹੋ ਜਾਂਦੀ ਹੈ ਕਿਸਾਨ ਦੇ ਖਾਤੇ 'ਚ। ਤੁਸੀਂ ਸਾਨੂੰ ਉਹਨਾਂ ਨਾਲ ਕੰਪੇਅਰ ਨਾ ਕਰੋ ਜੀ। ਪਰ ਨਹੀਂ ਮੰਨੇ, ਸਾਨੂੰ ਕੋਰਟ ਜਾਣਾ ਪਿਆ। ਮੈਨੂੰ ਲੱਗਦਾ ਬਾਜਵਾ ਸਾਹਿਬ ਕਹਿ ਰਹੇ ਸੀਗੇ ਕਿ ਸ਼ਾਇਦ ਵਕੀਲ ਛੋਟੇ ਕੀਤੇ ਜਾਂ ਕੋਈ ਇਦਾਂ ਦੀ। ਬਿਲਕੁਲ ਇਦਾਂ ਦੀ ਗੱਲ ਨਹੀਂ ਜੀ। ਜੋ ਸਪੈਸ਼ਲਿਸਟ ਵਕੀਲ ਨੇ, ਉਧਰੋਂ ਤਾਂ ਸੋਲਿਸਿਟਰ ਜਨਰਲ ਆਉਂਦਾ ਜੀ, ਉਹ ਤਾਂ ਇੰਨੇ ਜ਼ਿਆਦਾ ਆਪਣੇ ਪਿੱਛੇ ਪਏ ਹੋਏ ਆ। ਅਸੀਂ ਪਹਿਲਾਂ ਵਾਲੀ ਸਰਕਾਰ ਵਾਲਾ ਕੰਮ ਨਹੀਂ ਕਰਦੇ ਵੀ ਵਕੀਲ ਗਏ ਹੀ ਨਹੀਂ ਜਾਂ ਏਜੀ ਨੇ ਆਪਦੇ ਤਿੰਨ ਚਾਰ ਚੇਲੇ ਭੇਜਤੇ ਵੀ ਚੱਲ ਨਾਲੇ ਇਹਨਾਂ ਦੀ ਘਰ ਚੱਲ ਜੂ, ਨਾਲੇ ਕੇਸ ਹਾਰਨਾ ਹੀ ਹਾਰਨਾ, ਚਲੋ ਕੋਈ ਗੱਲ ਨਹੀਂ, ਕਹਿ ਦਾਂਗੇ ਕੋਰਟ ਨੇ ਐਂ ਕਰਤਾ ਜੀ ਐਂ ਕਰਤਾ, ਉਹ ਕੰਮ ਨਹੀਂ। ਅਜੇ ਵੀ ਕੇਸ ਚੱਲਦਾ, ਅਜੇ ਵੀ ਕੇਸ ਚੱਲਦਾ। ਫਿਰ ਕੱਲਾ ਆਰਡੀਐਫ ਨਾ, ਫਿਰ ਇਹ ਹਰ ਸਟੇਟ ਦੇ ਹਰ ਮੁੱਦੇ 'ਚ ਟੰਗ ਅੜਾਉਂਦੀ ਹੈ ਜੀ। ਕੋਈ ਮੌਕਾ ਹੋਵੇ ਪੰਜਾਬ ਨੂੰ ਬਦਨਾਮ ਕਰਨ ਦਾ, ਛੱਡਦੇ ਨਹੀਂ ਜੀ। ਤੁਸੀਂ ਰੀਸੈਂਟਲੀ ਦੇਖਿਆ ਹੋਣਾ, ਤਿੰਨ ਜਹਾਜ਼ ਉੱਥੋਂ ਆਏ, ਤਿੰਨੋਂ ਹੀ ਪੰਜਾਬ 'ਚ ਆਏ। ਹਾਲਾਂਕਿ ਉਹਨਾਂ ਦਾ ਜਿਹੜਾ ਰੂਟ ਸੀਗਾ ਉਹ ਵਾਇਆ ਗੁਜਰਾਤ ਆਏ ਸੀ, ਕਿਉਂਕਿ ਉਹਨਾਂ ਦੇ ਸੈਨਿਕ ਜਹਾਜ਼ ਸੀ, ਉਹ ਪਾਕਿਸਤਾਨ ਤੇ ਅਫਗਾਨਿਸਤਾਨ ਦਾ ਜਿਹੜਾ ਏਅਰ ਸਪੇਸ ਹੈ ਯੂਜ਼ ਨਹੀਂ ਕਰਦੇ। ਆਏ ਨੇ ਉਹ ਗੁਜਰਾਤ ਦੇ ਉੱਤੋਂ ਦੀ ਤੇ ਉਤਰੇ ਨੇ ਅੰਮ੍ਰਿਤਸਰ। ਜੇ ਪਹਿਲਾ ਏਅਰਪੋਰਟ ਹੀ ਦੇਖਣਾ ਤਾਂ ਫਿਰ ਅਹਿਮਦਾਬਾਦ ਬਣਦਾ ਸੀ। ਹਾਲਾਂਕਿ ਉਹਦੇ ਵਿੱਚ ਗਿਣਤੀ ਵੀ ਗੁਜਰਾਤੀਆਂ ਦੀ ਜ਼ਿਆਦਾ ਹੈ, ਹਰਿਆਣਵੀਆਂ ਦੀ ਜ਼ਿਆਦਾ ਹੈ। ਮਤਲਬ ਦੋ ਦੋ ਸਰਕਾਰੀ ਹੋ ਗਈ ਇਹਨਾਂ ਦੀ ਆਪਦੀ ਸਰਕਾਰੀ ਹਰਿਆਣਾ ਤੇ ਗੁਜਰਾਤ। ਮਤਲਬ ਕਿ ਖਬਰਾਂ ਆਉਣ, ਟਾਈਟਲ ਇਹ ਲੱਗਣ, "गैर कानूनी प्रवासी भारतीयों का एक और जहाज पहुंचा अमृतसर", ਬਸ ਇੰਨਾ ਕੁ ਪੜ੍ਹਦੇ ਆ ਲੋਕ। ਉਹ ਕਹਿਣਗੇ ਪੰਜਾਬ ਦੇ ਹੋਣਗੇ ਫਿਰ ਠੀਕ ਹੈ। ਕੌਣ ਪੜ੍ਹਦਾ ਨਹੀਂ ਥੱਲੇ ਵੀ ਕੌਣ ਕਿੰਨੇ ਕੀ ਬੱਚੇ ਵੀ ਸੀ ਉਹਦੇ ਚ। ਜਿਹੜਾ ਲੇਟੈਸਟ ਆਇਆ ਉਹਦੇ ਚ 14 ਬੱਚੇ ਸੀ, 10 ਬੱਚੇ, ਚਾਰ ਬੱਚੀਆਂ, ਔਰ 14 ਦੇ 14 ਗੁਜਰਾਤ ਦੇ ਸੀ। ਸਾਡੇ ਜਿਹੜੇ ਆਏ ਨੇ 18 ਤੋਂ 30 ਸਾਲ ਦੀ ਉਮਰ ਦੀ ਉਹਨਾਂ ਦੀ ਐਵਰੇਜ। ਜਦੋਂ ਮੈਂ ਜਾ ਕੇ ਅੰਮ੍ਰਿਤਸਰ ਵਿਰੋਧ ਕੀਤਾ, ਫਿਰ ਥੋੜਾ ਬਹੁਤ ਉਧਰ ਘੰਟੀਆਂ ਖੜਕੀਆਂ। ਹੁਣ ਥੋੜਾ ਜਿਹਾ ਕਹਿੰਦੇ ਨੇ ਕਿ ਜੀ, ਮੈਂ ਕਿਹਾ ਜੀ ਤੁਸੀਂ ਹਿੰਡਨ ਲਾਹੋ, ਸ਼ੇਖ ਹਸੀਨਾ ਬੰਗਲਾਦੇਸ਼ ਦੀ ਰਾਸ਼ਟਰਪਤੀ ਆਪਣੇ ਦੇਸ਼ ਚੋਂ ਭੱਜਦੀ ਹੈ, ਪੋਲੀਟੀਕਲ ਅਸਾਈਲਮ ਵਾਸਤੇ ਭੱਜਦੀ ਹੈ, ਉਹ ਵੀ ਫੌਜ ਦਾ ਜਹਾਜ਼ ਹੈ, ਬੰਗਲਾਦੇਸ਼ ਦੀ ਫੌਜ ਦਾ ਜਹਾਜ਼ ਹੈ। ਉਹਨੂੰ ਤਾਂ ਤੁਸੀਂ ਹਿੰਡਨ ਲਾਹ ਰਹੇ ਹੋ, ਹਾਲਾਂਕਿ ਉਹ ਆਪਣੀ ਸਿਟੀਜ਼ਨ ਵੀ ਨਹੀਂ ਹੈਗੀ। ਪੋਲੀਟੀਕਲ ਅਸਾਈਲਮ ਵਾਸਤੇ ਤੁਸੀਂ ਹਿੰਡਨ ਦੇ ਏਅਰਪੋਰਟ ਤੇ ਲਾਹ ਰਹੇ ਹੋ, ਗਾਜ਼ੀਆਬਾਦ। ਜਿਹੜੇ ਸਾਡੇ ਸਿਟੀਜ਼ਨ ਨੇ ਔਰ ਵਿਦੇਸ਼ ਮੰਤਰਾਲੇ ਨੇ ਉਹਨਾਂ ਦੇ ਪਾਸਪੋਰਟ ਕਨਫਰਮ ਕਰਕੇ ਹੀ ਉਹਨਾਂ ਨੂੰ ਲਿਆ ਕਿ ਹਾਂ ਸਾਡੇ ਨੇ, ਪਾਸਪੋਰਟ ਚੈੱਕ ਕੀਤੇ ਨੇ ਉਹਨਾਂ ਨੇ ਕੰਪਿਊਟਰ 'ਚ, ਤੇ ਉਹਨਾਂ ਨੂੰ ਤੁਸੀਂ ਬੇੜੀਆਂ ਲਵਾ ਕੇ ਲਿਆ ਰਹੇ ਹੋ, ਹੱਥਕੜੀਆਂ ਲਾ ਕੇ ਲਿਆ ਰਹੇ ਹੋ। ਕੋਲੰਬੀਆ ਵਰਗੇ ਛੋਟੇ ਜਿਹੇ ਮੁਲਕ ਨੇ ਕਿਹਾ, ਤੂੰ ਨਾ ਭੇਜੀਂ, ਮੈਂ ਆਪਣਾ ਜਹਾਜ਼ ਭੇਜ ਦਿੰਦਾ, ਮੈਂ ਆਪਣੇ ਸਿਟੀਜ਼ਨ ਆਪ ਲੈ ਜਾਊਂਗਾ। ਔਰ ਵਿਡੰਬਨਾ ਦੇਖੋ, ਸੰਜੋਗ ਦੇਖੋ, ਉਸੇ ਵੇਲੇ ਹੀ ਜੱਫੀਆਂ ਪੈ ਰਹੀਆਂ ਵਾਈਟ ਹਾਊਸ 'ਚ, ਮੇਰਾ ਦੋਸਤ ਟਰੰਪ, ਉਧਰੋਂ ਜੱਫੀ ਪੈ ਰਹੀ ਹੈ, ਉਧਰੋਂ ਬੇੜੀਆਂ ਲੱਗ ਰਹੀਆਂ। ਉਹ ਬਿਲਕੁਲ ਸੇਮ ਟਾਈਮ ਤੇ ਦੋਨੋਂ ਜਹਾਜ਼ ਹਵਾ 'ਚ ਸੀਗੇ, ਪ੍ਰਧਾਨ ਮੰਤਰੀ ਸਾਹਿਬ ਦਾ ਵੀ ਤੇ ਉਹਨਾਂ ਦਾ ਵੀ। ਕੀ ਮੈਸੇਜ ਦੇਣਾ ਚਾਹੁੰਦੇ ਸਾਨੂੰ ਇਹ? ਆਹ ਸਿਲਾ ਦੇਣਾ ਚਾਹੁੰਦੇ ਸਾਨੂੰ ਇਹ ਸਾਡੀਆਂ ਕੁਰਬਾਨੀਆਂ ਦਾ ਜਾਂ ਸਾਡੇ ਹਰੀਆਂ ਕ੍ਰਾਂਤੀਆਂ ਦਾ? ਧਰਤੀ ਅਸੀਂ ਆਪਦੀ ਬਰਬਾਦ ਕਰ ਲਈ। ਸੋ ਇਸ ਕਰਕੇ ਇਹ ਜਿਹੜਾ ਸਿਲਸਿਲਾ ਹੈ, ਇਹ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਊਗਾ। ਪੰਜਾਬ ਜਿਹੜਾ ਭੀਖ ਨਹੀਂ ਮੰਗਦਾ, ਪੰਜਾਬ ਆਪਣੇ ਹੱਕ ਮੰਗਦਾ। ਨਹੀਂ ਤਾਂ ਫਿਰ ਸੰਤ ਰਾਮ ਉਦਾਸੀ ਜੀ ਨੇ ਲਿਖਿਆ, ਉਹੀ ਹਾਲ ਹੋਣਾ। ਗਲ ਲੱਗ ਕੇ ਸੀਰੀ ਦੇ ਜੱਟ ਰੋਵੇ, ਬੋਹੜਾਂ ਵਿੱਚੋਂ ਨੀਰ ਵਗਿਆ, ਲਿਆ ਤੰਗਲੀ ਨਸੀਬਾਂ ਨੂੰ ਫਰੋਲੀਏ, ਤੂੜੀ ਵਿੱਚੋਂ ਪੁੱਤ ਜੱਗਿਆ। ਕੱਲੀ ਤੂੜੀ ਰਹਿ ਜੂ ਸਾਡੇ ਕੋਲੇ, ਬੋਹੜ ਤਾਂ ਲੈ ਜਾਣਗੇ ਫਿਰ ਇਹ ਵੱਡੇ ਵੱਡੇ। ਬੋਹੜਾਂ ਦਾ ਤਾਂ ਹੈਗਾ ਇਹ, ਆਹ ਜਿਹੜਾ ਖਰੜਾ ਹੈ, ਬੋਹੜਾਂ ਦਾ ਹੈ ਜੀ। ਦਾਣੇ ਸਾਨੂੰ ਦੇ ਦਿਓ, ਤੂੜੀ ਤੁਸੀਂ ਰੱਖ ਲਿਓ। ਸੋ ਬੜਾ ਪਹਿਲਾਂ ਵੀ ਵਿਰੋਧ ਹੋਇਆ, ਨਹੀਂ ਮੰਨਦੇ। ਸ਼ਾਇਦ ਉਹਨਾਂ ਨੂੰ ਇਹ ਪਤਾ ਲੱਗ ਗਿਆ ਕਿ ਇਹਨਾਂ ਬਿਨਾਂ ਅਸੀਂ ਜਿੱਤ ਜਾਂਦੇ ਹਾਂ। ਹਰਿਆਣਾ ਜਿੱਤ ਗਏ, ਦੇਸ਼ ਜਿੱਤ ਗਏ, ਸ਼ਾਇਦ ਇਹਨਾਂ ਨੂੰ ਇਹ ਹੋ ਗਿਆ ਕਿ ਇਹਨਾਂ ਦਾ ਕੀ ਪ੍ਰਭਾਵ ਹੈ। ਪਰ ਕਈ ਵਾਰੀ ਜਿਹੜੇ ਸੰਘਰਸ਼ ਨੇ ਉਹ ਵੋਟਾਂ 'ਚ ਤਬਦੀਲ ਨਹੀਂ ਹੁੰਦੇ, ਪਰ ਲੋਕਾਂ ਦਾ ਜਿਹੜਾ ਗੁੱਸਾ ਹੈ ਉਹਨੂੰ ਸਮਝਣਾ ਚਾਹੀਦਾ ਸਰਕਾਰਾਂ ਨੂੰ।